ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ ਵਾਹਿਗੁਰੂ ਜੀ, ਆਟਾ ਗੁੰਨਤਾ ਏ ਆਪਾਂ ਨੇ। ਆਟਾ ਗੁੰਨ ਕੇ ਡੱਬੇ 'ਚ ਪਾਤਾ ਏ। ਹੁਣ ਇਹਨੂੰ ਢੱਕ ਦੂੰਗੀ ਮੈਂ। ਇੱਧਰ ਬਣਾ ਲਈ ਆਪਾਂ ਚਾਹ। ਚਾਹ ਬਣਾ ਕੇ ਪੀ ਲਈ, ਦੁਬਾਰੇ ਗੇੜਾ ਲਾ ਲਾਂਗੇ ਫਿਰ ਜੇ ਲਾਉਣੀ ਆ। ਹੁਣ ਕੰਮ ਨਿਬੇੜ ਕੇ ਹੁਣ ਆਪਾਂ ਲਗਾ ਦਈਏ ਮਧਾਣੀ। ਤੇ ਮਧਾਣੀ ਲਗਾਤੀ ਸੀਗੀ ਮੈਂ ਪਹਿਲਾਂ, ਤੇ ਹੁਣ ਚੱਲਦੀ ਆ ਮਧਾਣੀ, ਫਿਰ ਸਾਫ਼ ਕਰੂੰਗੀ। ਹੁਣ ਕਈ ਦਿਨਾਂ ਪਿੱਛੋਂ ਆਪਾਂ ਦੁੱਧ ਰਿੜਕਿਆ ਅੱਜ। ਦੁੱਧ ਹੁਣ ਆਪਣਾ ਵੈਸੇ ਬੰਦ ਹੋ ਗਿਆ, ਹੁਣ ਥੋੜ੍ਹਾ ਹੁੰਦਾ ਨਾ, ਬਾਖੜਾਂ ਹੋ ਗਈਆਂ ਮੈਸਾਂ। ਤੇ ਹੁਣ ਸੂਣਾ ਆਪਣੀਆਂ ਮੈਂ ਮੱਝਾਂ ਨੇ ਅੱਗੇ, ਤੇ ਇਹਦੇ ਕਰਕੇ ਹੁਣ ਥੋੜ੍ਹਾ ਹੁੰਦਾ। ਹੁਣ ਫਿਰ ਮੈਂ ਰਿੜਕ ਲਾਣੀ ਆ, ਥੋੜ੍ਹਾ ਬਹੁਤਾ ਘਿਓ ਕਰ ਲੂੰਗੀ ਤੇ ਸਿਆਲ 'ਚ ਪੰਜੀਰੀ ਰਲਾ ਲੂੰਗੀ, ਹੈ ਨਾ। ਕੁਛ ਤਾਂ ਰਲਾ ਲਈ, ਹੈ ਨਾ, ਫਰਿੱਜ 'ਚ ਲਾਤੀ। ਹੁਣ ਵੇਟ ਆਊਗਾ ਜਦੋਂ ਲੈ ਜੂਗਾ ਦੁਬਾਰੇ। ਤੇ ਹੁਣ ਫਿਰ ਮੈਂ ਹੋਰ ਘਿਓ ਕਰ ਲੈਣੀ ਆ, ਫਿਰ ਸਿਆਲ 'ਚ ਫਿਰ ਬਣਾ ਲਾਂਗੇ, ਹੈ ਨਾ, ਦੀਵਾਲੀ ਤੋਂ ਬਾਅਦ। ਹੁਣ ਜੇ ਆਇਆ, ਹੁਣ ਮੌਸਮ ਚੇਂਜ ਹੋ ਜਾਣਾ, ਜਦੋਂ ਤੱਕ ਉਹਨੇ ਆਉਣਾ ਫਿਰ ਲੈ ਜੂਗਾ ਉਹ। ਤੇ ਫਿਰ ਦੁਬਾਰੇ ਫਿਰ ਬਣਾ ਲੂੰਗੀ। ਹੁਣ ਹੈ ਨਹੀਂ ਆਪਣੇ ਕੋਲ, ਥੋੜ੍ਹਾ ਹੀ ਆ ਵੈਸੇ, ਹੈਗਾ ਉਹ ਤਾਂ ਦੋ ਤਿੰਨ ਕਿਲੋ, ਫਿਰ ਇਹਨੇ ਹੋਰ ਬਣਾ ਲੈਣੀ ਆ। ਹੁਣ ਫਿਰ ਥੋੜ੍ਹਾ ਦੁੱਧ ਹੁੰਦਾ ਸੀਗਾ, ਉਹਦੇ ਕਰਕੇ ਕੋਠੀਆਂ ਜ਼ਿਆਦਾ ਹੁੰਦੀਆਂ ਸੀਗੀਆਂ, ਫਿਰ ਦੁੱਧ ਹੈ ਨਹੀਂ ਸੀਗਾ ਇੰਨਾ। ਫਿਰ ਇੱਕ ਨੂੰ ਪਾ ਦੇ, ਇੱਕ ਨੂੰ ਛੱਡ ਦੇ, ਕਹਿ ਦਿੰਦੇ ਤੇ ਉਹਨੂੰ ਪਾਉਂਦੇ, ਮੈਨੂੰ ਨਹੀਂ ਪਾਉਂਦੇ, ਫਿਰ ਉਹਦੇ ਕਰਕੇ ਬੰਦ ਕਰਤਾ। ਹੁਣ ਫਿਰ ਮੈਂ ਰਿੜਕ ਲਿਆ ਅੱਜ, ਫਿਰ ਦੂਏ ਤੀਏ ਦਿਨ ਫਿਰ ਰਿੜਕ ਲੂੰ। ਇੱਕ ਦਿਨ ਜੇ ਰਿੜਕਿਆ ਗਿਆ, ਨਹੀਂ ਫਿਰ ਬੰਦ ਕਰ ਦਾਂਗੇ ਹੁਣ, ਹੈ ਨਾ। ਛੱਡਣੀਆਂ ਨੇ ਮੱਝਾਂ ਆਪਾਂ ਅੱਗੇ, ਫਿਰ ਇਹ ਸੂਣਗੀਆਂ, ਹੈ ਨਾ, ਤੇ ਤਾਂ ਫਿਰ ਦੁੱਧ ਦੇਣਗੀਆਂ ਅੱਗੇ। ਜੇ ਹੁਣ ਚੋਈ ਗਏ ਫਿਰ ਦੁੱਧ ਨਹੀਂ ਦੇਣਾ, ਇੱਕ ਆਪਣੇ ਜੋਗੀ ਜਈ ਜਾਇਆ ਕਰੂਗੀ, ਆਪਾਂ ਨੂੰ ਸਰੀ ਜਾਊਗਾ। ਇੱਕ ਤਾਂ ਬੰਦ ਕਰਨਾ ਪਊਗਾ ਆਪਣਾ ਇੱਕ ਦੋ ਦਿਨਾਂ ਨੂੰ, ਤੇ ਇੱਕ ਆਪਣੇ ਜੋਗੀ ਦੇਈ ਜਾਊਗੀ, ਅੱਗੇ ਸੂਊਗੀ। ਫਿਰ ਦੇਖਦੇ ਹਾਂ, ਜੇ ਕੋਈ ਮੱਝ ਹੋਈ ਤਾਂ ਦੱਸਿਓ, ਹੈ ਨਾ, ਜਿਹੜਾ ਕੋਈ ਵੀਡੀਓ ਦੇਖਦਾ, ਲੈ ਲਾਂਗੇ ਇੰਨੇ। ਫਿਰ ਉਹ ਵੀ ਦੁੱਧ ਵਾਲੀ ਵੀ, ਉਹ ਵੀ ਦੁੱਧ ਘੱਟ ਆ, ਉਹ ਤਾਂ ਸਰੀ ਜਾਂਦਾ, ਆਪਾਂ ਚਲੋ ਦੋਏ ਜਾਣੇ ਆ ਤੇ ਫਿਰ ਸਰਦਾ ਨਹੀਂ, ਹੈ ਨਾ। ਫਿਰ ਦੇਖ ਲਾਂਗੇ, ਜੇ ਕੋਈ ਲਈ ਗਈ ਲੈ ਲਾਂਗੇ, ਹੈ ਨਾ। ਦੇਖਦੇ ਨਹੀਂ, ਸੂਣੀਆਂ ਨੇ ਫਿਰ ਦੋ ਮਹੀਨੇ ਨੂੰ ਆਪਣੀਆਂ ਮੱਝਾਂ। ਤੇ ਪਹਿਲਾਂ ਨੇ ਦੋ ਜਿਹੜੀਆਂ ਖੜੀਆਂ ਨੇ ਉਰਲੇ ਪਾਸੇ ਵਾਲੀਆਂ, ਵੀਡੀਓ ਜੇ ਕਿਸੇ ਨੇ ਦੇਖੀ ਹੋਊਗੀ, ਫਿਰ ਉਹ ਸੂਣੀਆਂ ਨੇ ਆਪਣੀਆਂ, ਹੈ ਨਾ। ਤੇ ਨੰਨੇ ਮੁੰਨੀਆਂ ਆਉਣਗੀਆਂ ਆਪਣੀਆਂ ਤੇ ਸਿਆਲ 'ਚ, ਹੈ ਨਾ, ਤੇ ਸਵਾ ਤੱਕ ਸੂਣਗੀਆਂ, ਸਵਾ ਤੋਂ ਪਹਿਲਾਂ। ਤੇ ਚਲੋ ਜੀ, ਫਿਰ ਹੁਣ ਦੁੱਧ ਰਿੜਕ ਲਿਆ ਆਪਾਂ, ਲੱਸੀਆਂ ਪਾਤੀਆਂ, ਇੱਕ ਜੱਗ ਭਰ ਲਿਆ, ਇੱਕ ਭਰ ਲਿਆ ਕੱਪ ਤੇ ਇੱਕ ਇਹ ਭਰ ਲਈ ਮੈਂ ਕੇਨੀ। ਹੁਣ ਇਹਦੇ ਢੱਕਣ ਲਾਉਣੀ ਆ ਉੱਪਰੋਂ ਲਾਹ ਕੇ, ਤੇ ਲਾਹ ਕੇ ਫਿਰ ਦੇ ਆਵਾਂਗੇ ਇਹ ਦੁੱਧ ਲੱਸੀ। ਇਹ ਮੱਖਣ ਗਰਮ ਕਰਤਾ, ਫਰਿੱਜ 'ਚ ਲਾ ਦੂੰ, ਆ ਕੇ ਰਿੜਕੂੰਗੀ ਫਿਰ ਮੈਂ। ਤੇ ਇੱਧਰ ਧਰਤੀ ਅੱਜ ਫੇਰ ਤੋਰੀਆਂ ਲੈ, ਫਿਰ ਤੋੜ ਲਿਆਏ, ਕੱਲ੍ਹ ਦਿੱਤੀਆਂ ਨੇ ਕਿਸੇ ਨੂੰ।
ਤੇ ਕੋਈ ਦੇ ਗਿਆ ਕੁਛ, ਆਪਣੇ ਤੋੜ ਲਈਆਂ ਸੀਗੀਆਂ ਵੱਡੀਆਂ ਵੱਡੀਆਂ, ਤੇ ਉਹ ਫਿਰ ਦੇਤੀਆਂ ਸੀਗੀਆਂ ਹਨਾ ਕਿਸੇ ਨੂੰ। ਮੈਂ ਕਿਹਾ ਆਨੀ ਆਪਣੇ ਤੇ ਹਲੇ ਕਰਨੀਆਂ ਨੇ, ਅੱਜ ਦੇਖੂੰਗੀ ਫਿਰ ਹੋਰ ਸਬਜ਼ੀ ਬਣਾਉਂਗੀ ਮੈਂ ਸ਼ਾਮ ਨੂੰ, ਜਾਂ ਪਈਆ ਰਾਤ ਬਣਾਈ ਸੀ ਹਨੇਰੇ ਹੋਏ ਆ ਕੇ, ਸਵੇਰੇ ਫਿਰ ਥੋੜ੍ਹੀ ਜਿਹੀ ਖਾ ਲਈ, ਤੇ ਸ਼ਾਮ ਨੂੰ ਦੇਖੂੰਗੀ ਆ ਕੇ ਬਣਾਉਂ ਜਾਂ ਸਵੇਰੇ ਬਣਾਉਂਗੀ, ਫਿਰ ਦੇਖਦੀ ਹਾਂ ਕੀ ਬਣਾਉਂਦੇ ਹਾਂ ਆਪਾਂ। ਲਓ ਜੀ ਵਾਹਿਗੁਰੂ ਜੀ, ਅੱਜ ਫੇਰ ਚੱਲੇ, ਕੱਲ੍ਹ ਗਏ ਤੇ ਅੱਡੀ ਦੂਰ, ਅੱਜ ਫੇਰ ਜਾਣਾ। ਪਹਿਲਾਂ ਕੰਮ ਨਿਬੇੜ ਤੇ ਸਾਰੇ ਸਾਰੇ ਕੰਮ ਨਿਬੇੜ ਕੇ ਹੁਣ ਚੱਲੇ ਹਾਂ ਆਪਾਂ ਤਿਆਰ ਹੋ ਕੇ ਭੋਗ ਤੇ। ਅੱਜ ਫੇਰ ਅੱਜ ਜਾਣਾ ਇੱਧਰ ਦੀ ਪਟਿਆਲੇ ਕੰਨੀ ਦੀ ਜਾਵਾਂਗੇ ਆਪਾਂ। ਕੱਲ੍ਹ ਵੀ ਵੈਸੇ ਪਟਿਆਲੇ ਕੰਨੀ ਦੀ ਹੋ ਗਏ ਸੀਗੇ। ਤੇ ਇਹ ਆ ਗਿਆ ਫੁਆਰਾ ਚੌਂਕ ਆਪਣਾ ਪਟਿਆਲੇ ਸ਼ਹਿਰ ਦਾ ਫੁਆਰਾ ਚੌਂਕ। ਆਪਾਂ ਜਾਵਾਂਗੇ ਅੱਜ ਸਿੱਧੇ, ਤੇ ਕੱਲ੍ਹ ਪੁੱਠੇ ਗਏ ਸੀ, ਅੱਜ ਸਿੱਧੇ ਜਾਵਾਂਗੇ। ਕੱਲ੍ਹ ਸੱਜੇ ਹੱਥ ਮੁੜ ਗਏ ਸੀਗੇ ਫੁਆਰਾ ਚੌਂਕ ਤੋਂ, ਲੀਲੇ ਭਵਨ ਫੁਆਰਾ ਚੌਂਕ, ਤੇ ਅੱਜ ਆਪਾਂ ਸਿੱਧੇ ਜਾਵਾਂਗੇ ਬੀੜ ਵਿੱਚ ਦੀ। ਤੇ ਲੋ ਜੀ ਵਾਹਿਗੁਰੂ ਜੀ, ਇਹ ਆ ਗਿਆ ਬੀੜ ਹਨਾ, ਇਹ ਆ ਗਿਆ ਪੁਲ, ਬਾਈਪਾਸ ਕੱਢਤਾ ਇਹਨਾਂ ਨੇ ਜਿਹੜਾ, ਇੱਧਰ ਦੀ ਗਏ ਸੀਗੇ ਅੱਜ ਆਪਾਂ।
ਰਾਣਾ ਰਾਉ ਨਾ ਮੋਰ ਹੈ, ਰੰਗ ਨਾ ਤੁੰਗ ਫਕੀਰ। ਵਾਰੀ ਆਪੋ ਆਪਣੀ, ਕੋਇ ਨਾ ਬੰਧੈ ਧੀਰ। ਜੇ ਹਾਜ਼ਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੈ ਨਾਨਕਾ ਸਦੇ ਉਠੀ ਜਾਹੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨਾਵਾਂ। ਮਨ ਕੀ ਮਨ ਹੀ ਮਾਹੇ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ। ਚੋਟੀ ਕਾਲ ਗਹੀ। ਮਨ ਕੀ ਮਨ ਹੀ ਮਾਹੇ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ। ਚੋਟੀ ਕਾਲ ਗਹੀ। ਰਹਾਉ। ਦਾਰਾ ਮੀਤ ਪੂਤ ਰਥ ਸੰਪਤ, ਤਨ ਪੂਰਨ ਸਭ ਮਹੀ। ਅਵਰ ਸਗਲ ਮਿਥਿਆਏ ਜਾਨੋ, ਭਜਨ ਰਾਮ ਕੋ ਸਹੀ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ। ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾ ਨਹੀਂ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ। ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।